ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਤੁਹਾਡਾ ਸਾਰੇ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਕਰਨ ਜਾ ਰਹੇ ਹਾਂ ਤੁਹਾਡੀ ਕਲਾਸ ਜਮਾਤ 9ਵੀਂ, ਜੋ ਕਿ ਕਹਾਣੀ ਭਾਗ ਤੇ ਉਹਦੇ ਵਿੱਚ ਆਪਾਂ ਜਨਮ ਦਿਨ ਕਹਾਣੀ, ਜਿਸ ਦੇ ਕਹਾਣੀਕਾਰ ਨੇ ਪ੍ਰੋਫੈਸਰ ਸਤਿੰਦਰ ਸਿੰਘ ਉੱਪਲ। ਤਾਂ ਇਹਦਾ ਆਪਾਂ ਸਾਰ, ਠੀਕ ਹੈ, ਇਹਦੇ ਆਪਾਂ ਕੁਐਸਚਨ ਆਨਸਰ ਕਰਾਂਗੇ ਛੋਟੇ ਵੱਡੇ, ਠੀਕ ਹੈ, MCQ ਵਸਤੂ ਨਿਸ਼ਠ ਪ੍ਰਸ਼ਨ ਉੱਤਰ, ਤਾਂ ਇਹ ਆਪਾਂ ਇਹਦੇ ਵਿੱਚ ਡਿਸਕਸ ਕਰਾਂਗੇ। ਤਾਂ ਇਸ ਤੋਂ ਪਹਿਲਾਂ ਸਟੂਡੈਂਟ, ਮੈਂ ਤੁਹਾਡੀ ਜਮਾਤ 9ਵੀਂ ਦੀ ਪੰਜਾਬੀ ਦੀਆਂ 3-4 ਕਲਾਸਿਸ ਅਪਲੋਡ ਕਰ ਚੁੱਕਿਆ, ਠੀਕ ਹੈ। ਤੇ ਜੇਕਰ ਸਟੂਡੈਂਟ ਚੈਨਲ 'ਤੇ ਨਵੇਂ ਹੋ ਤੇ ਉਹ ਪਹਿਲਾਂ ਵਾਲੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਪਲੇਲਿਸਟ ਬਣੀ ਹੋਈ ਆ, ਤਾਂ ਉੱਥੋਂ ਜਾ ਕੇ ਤੁਸੀਂ ਪਹਿਲਾਂ ਵਾਲੀ ਕਲਾਸ ਦੇਖ ਸਕਦੇ ਹੋ। ਤਾਂ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਉਸ ਤੋਂ ਪਹਿਲਾਂ ਜੇਕਰ ਸਟੂਡੈਂਟ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਚਲੋ, ਤਾਂ ਇੱਕ ਇਨਫੋਰਮੇਸ਼ਨ ਹੋਰ ਸਟੂਡੈਂਟ, ਜੇਕਰ ਕਿਸੇ ਸਟੂਡੈਂਟ ਨੂੰ ਇਸ ਦੀ PDF ਚਾਹੀਦੀ ਹੋਵੇ ਇਸ ਕਲਾਸ ਦੀ, ਤਾਂ ਨੀਚੇ ਟੈਲੀਗ੍ਰਾਮ ਦਾ ਲਿੰਕ ਵੀ ਦਿੱਤਾ ਹੋਇਆ ਹੈ, ਉੱਥੇ ਤੁਸੀਂ ਚੈਨਲ ਜੁਆਇਨ ਕਰਕੇ ਇੱਥੋਂ PDF download ਕਰ ਸਕਦੇ ਹੋ। ਤਾਂ ਚਲੋ ਆਪਾਂ ਇਹਨੂੰ ਕਰਦੇ ਹਾਂ ਸਟਾਰਟ। ਤਾਂ ਦੇਖੋ ਸਟੂਡੈਂਟ, ਇਹ ਆਪਣੀ ਹੈਗੀ ਕਹਾਣੀ ਜਨਮ ਦਿਨ, ਕਹਾਣੀਕਾਰ ਨੇ ਇਹਦੇ ਪ੍ਰੋਫੈਸਰ ਸਤਿੰਦਰ ਸਿੰਘ ਉੱਪਲ। ਤਾਂ ਆਪਾਂ ਇਹਦਾ ਅੱਜ ਕਰਨ ਜਾ ਰਹੇ ਹਾਂ ਸਾਰ, ਠੀਕ ਹੈ। ਦੇਖੋ, ਜਦੋਂ ਜੁਗਲ ਪ੍ਰਸਾਦ ਜੀ 5 ਰੁਪਏ ਦੀ ਤਨਖਾਹ ਵਧੀ ਤਾਂ ਉਹ ਆਪਣੀ ਪਤਨੀ ਦੇ ਵਿਰੋਧ ਦੇ ਬਾਵਜੂਦ 40 ਰੁਪਏ ਉਧਾਰ ਤੰਗ ਮੰਗ ਹੋ ਕੇ ਆਪਣੇ ਪੁੱਤਰ ਜੋਤੀ ਨੂੰ ਮੁੱਢ ਤੋਂ ਅੰਗਰੇਜ਼ੀ ਪੜ੍ਹਾਉਣ ਦੇ ਨਵੀਆਂ ਵਿੱਦਿਅਕ ਵਿਉਂਤਾਂ ਅਨੁਸਾਰ ਚੱਲ ਰਹੇ ਸਕੂਲ ਵਿੱਚ ਦਾਖਲਾ ਕਰਵਾ ਕੇ ਖੁਸ਼ ਸੀ। ਮਹੀਨੇ ਬਾਅਦ ਇਮਤਿਹਾਨ ਤੋਂ ਉਸ ਨੂੰ ਪਤਾ ਲੱਗਾ ਕਿ ਜੋਤੀ ਸੋਹਣਾ ਹੋਣ ਦੇ ਨਾਲ ਨਾਲ ਪੜ੍ਹਾਈ ਵਿੱਚ ਵੀ ਸਾਰਿਆਂ ਜਮਾਤੀਆਂ ਤੋਂ ਅੱਗੇ ਸੀ। ਇਸ ਸੰਬੰਧੀ ਪ੍ਰਿੰਸੀਪਲ ਨੇ ਜੁਗਲ ਪ੍ਰਸਾਦ ਨੂੰ ਵਧਾਈ ਦਿੱਤੀ, ਜਿਸ ਕਰਕੇ ਜੁਗਲ ਪ੍ਰਸਾਦ ਅਤੇ ਉਸ ਦੀ ਪਤਨੀ ਬਹੁਤ ਖੁਸ਼ ਸਨ। ਇੱਕ ਦਿਨ ਜੁਗਲ ਪ੍ਰਸਾਦ ਪ੍ਰਿੰਸੀਪਲ ਦੀ ਚਿੱਠੀ ਤੋਂ ਪਤਾ ਲੱਗਾ ਕਿ ਸ਼ਹਿਰ ਦੀ ਨਾਗਰਿਕ ਸਭਾ ਵੱਲੋਂ ਐਤਵਾਰ ਨੂੰ ਮਨਾਏ ਜਾ ਰਹੇ ਪ੍ਰਾਂਤ ਦੇ ਪ੍ਰਸਿੱਧ ਮੰਤਰੀ ਸ਼੍ਰੀ ਜਵਾਲਾ ਪ੍ਰਸਾਦ ਦੇ ਜਨਮ ਦਿਨ ਦੇ ਮੌਕੇ ਉੱਤੇ ਮੰਤਰੀ ਜੀ ਸ਼ਹਿਰ ਦੇ ਚੋਣਵੇਂ ਸਕੂਲਾਂ ਦੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਹਨ। ਇਸ ਲਈ ਕੰਮ ਲਈ ਜੋਤੀ ਨੂੰ ਚੁਣਿਆ ਗਿਆ ਹੈ, ਜੋ ਮੰਤਰੀ ਉਸ ਦੇ ਗਲ ਦਾ ਹਾਰ ਪਾਵੇਗਾ। ਇਸ ਗੱਲ ਦੀ ਜੁਗਲ ਪ੍ਰਸਾਦ ਤੇ ਉਸ ਦੀ ਪਤਨੀ ਨੂੰ ਬਹੁਤ ਖੁਸ਼ੀ ਹੋਈ, ਪਰ ਘਰ ਵਿੱਚ ਪਹਿਲਾਂ ਤੋਂ ਹੀ ਚੱਲ ਰਹੀ ਪੈਸਿਆਂ ਦੀ ਤੰਗੀ ਕਾਰਨ ਉਹਨਾਂ ਨੇ ਜੋਤੀ ਦੀ ਬੁਗਨੀ ਵਿੱਚੋਂ 7 ਆਨੇ ਕੱਢ ਕੇ ਇੱਕ ਮਿੱਤਰ ਤੋਂ ਮੁਸ਼ਕਲ ਨਾਲ 3 ਰੁਪਏ ਉਧਾਰ ਲੈ ਕੇ ਜੋਤੀ ਲਈ ਬੂਟ, ਚਿੱਟੇ ਰੰਗ ਦੀਆਂ ਜਰਾਬਾਂ ਅਤੇ ਨਿੱਕਰ ਕਮੀਜ਼ ਦਾ ਪ੍ਰਬੰਧ ਕੀਤਾ ਤੇ ਸਮਾਗਮ ਵਾਲੇ ਦਿਨ ਤੋਂ ਜੋਤੀ ਨੂੰ ਭੇਜ ਕੇ ਸਾਰਾ ਟੱਬਰ ਤ੍ਰਿਕਾਲਾਂ ਨੂੰ ਉਸ ਦੀ ਬੇਸਬਰੀ ਨਾਲ ਉਡੀਕ ਕਰ ਰਿਹਾ ਸੀ। ਉਹ ਆਵੇ ਅਤੇ ਉਹਨਾਂ ਨੂੰ ਸਾਰੇ ਰੌਣਕ ਮੇਲੇ ਵਿੱਚ ਮਿਲੇ ਮਾਣ ਦਾ ਸਨਮਾਨ ਦਾ ਹਾਲ ਸੁਣਾਵੇ। ਪਰ ਕੁਝ ਦੇਰ ਮਗਰੋਂ ਪ੍ਰਿੰਸੀਪਲ ਡਸਕਰੋ ਨੇ ਰਹੇ ਡਸਕਰੋ ਲੈ ਰਹੇ ਜੋਤੀ ਨੂੰ ਨਾਲ ਲੈ ਕੇ ਪੁੱਜੀ ਤੇ ਉਸ ਨੇ ਅਫਸੋਸ ਪ੍ਰਗਟ ਦੱਸਿਆ ਕਿ ਜੋਤੀ ਨੂੰ ਮੰਤਰੀ ਜੀ ਨੂੰ ਹਾਰ ਪਾਉਣ ਦਾ ਮਾਣ ਨਹੀਂ ਮਿਲ ਸਕਿਆ, ਕਿਉਂਕਿ ਸੇਠ ਲਖਪਤ ਰਾਏ ਨੇ ਉਹਨਾਂ ਦੇ ਚੇਅਰਮੈਨ ਤੋਂ ਇਲਾਵਾ ਇਸ ਨੂੰ ਕੰਮ ਲਈ ਜੋਤੀ ਦੀ ਥਾਂ ਆਪਣੇ ਪੁੱਤਰ ਦਾ ਨਾਮ ਬਦਲਵਾ ਲਿਆ ਸੀ। ਇਹ ਗੱਲ ਸੁਣ ਕੇ ਜੁਗਲ ਪ੍ਰਸਾਦ ਦੀਆਂ ਸੱਧਰਾਂ ਤੇ ਉਮੀਦਾਂ ਨੂੰ ਵੱਡਾ ਝਟਕਾ ਲੱਗਾ। ਉਹ ਗੁੱਸੇ ਨਾਲ ਆਪੋ ਤੋਂ ਬਾਹਰ ਹੋਇਆ ਕਹਿਣ ਲੱਗਿਆ, ਅੱਜ ਮੰਤਰੀ ਦਾ ਜਨਮ ਦਿਨ ਨਹੀਂ, ਸਗੋਂ ਉਸ ਦੇ ਅੰਦਰ ਪੈਦਾ ਹੋਈ ਉਸ ਦਲੇਰੀ, ਹਿੰਮਤ ਅਤੇ ਜੁਰਤ ਦਾ ਜਨਮ ਦਿਨ ਹੈ ਜੋ ਅਮੀਰਾਂ ਨੂੰ ਗਰੀਬਾਂ ਦੀਆਂ ਸੱਧਰਾਂ ਅਤੇ ਉਮੰਗਾਂ ਨੂੰ ਪੈਰਾਂ ਹੇਠ ਲਿੱਤੜਨ ਨਹੀਂ ਦੇਵੇਗੀ। ਠੀਕ ਹੈ, ਇਹ ਸੀ ਆਪਾਂ ਇਹਦਾ ਸਾਰ ਕੀਤਾ ਕਹਾਣੀ ਦਾ ਸਟੂਡੈਂਟ। ਅੱਗੇ ਆ ਗਏ ਆਪਣੇ ਛੋਟੇ ਪ੍ਰਸ਼ਨ। ਠੀਕ ਹੈ, ਇਹ ਕਰਦੇ ਹਾਂ। ਚਲੋ ਫਸਟ ਕੁਐਸਚਨ ਦੇਖੋ ਇਹਦੇ ਵਿੱਚ, ਜੁਗਲ ਪ੍ਰਸਾਦ ਆਪਣੇ ਪੁੱਤਰ ਨੂੰ ਅੰਗਰੇਜ਼ੀ ਸਕੂਲ ਵਿੱਚ ਦਾਖਲ ਕਿਉਂ ਕਰਵਾਉਣਾ ਚਾਹੁੰਦਾ ਸੀ? ਤੇ ਇਹਦਾ ਆਨਸਰ ਦੇਖੋ, ਜੁਗਲ ਪ੍ਰਸਾਦ ਚਾਹੁੰਦਾ ਸੀ ਸ਼ੁਰੂ ਤੋਂ ਹੀ ਅੰਗਰੇਜ਼ੀ ਪੜ੍ਹਾਉਣ ਵਾਲੇ ਸਕੂਲਾਂ ਵਿੱਚ ਜੋਤੀ ਅੰਗਰੇਜ਼ੀ ਸਿੱਖ ਕੇ ਨਿਪੁੰਨ ਬਣ ਜਾਵੇ। ਉਹ ਸਮਝਦਾ ਸੀ ਕਿ ਇਸ ਸਕੂਲ ਵਿੱਚ ਬੱਚੇ ਦੀ ਸ਼ਖਸੀਅਤ ਦੀ ਉਸਾਰੀ ਲਈ ਵਿਸ਼ੇਸ਼ ਮੌਕੇ ਦਿੱਤੇ ਜਾਂਦੇ, ਜਿਸ ਨਾਲ ਬੱਚੇ ਸਾਫ਼ ਸੁਥਰਾ ਰਹਿਣਾ, ਚੰਗੇ ਕੱਪੜੇ ਪਹਿਨਣਾ, ਪਿਆਰ ਨਾਲ ਮਿਲ ਕੇ ਰਹਿਣਾ ਤੋਂ ਇਲਾਵਾ ਉਹਨਾਂ ਵਿੱਚ ਸਵੈ ਵਿਸ਼ਵਾਸ ਵਰਗੇ ਗੁਣ ਵੀ ਪੈਦਾ ਹੁੰਦੇ ਹਨ। ਉਹ ਸਮਝਦਾ ਹੈ ਕਿ ਇੱਥੇ ਪੜ੍ਹ ਕੇ ਉਸਦਾ ਪੁੱਤਰ ਵੱਡਾ ਅਫਸਰ ਬਣੇਗਾ। ਇਹ ਸੀ ਫਸਟ ਕੁਐਸਚਨ। ਅੱਗੇ ਸੈਕੰਡ ਕੁਐਸਚਨ ਆ ਗਿਆ ਸਟੂਡੈਂਟ, ਦੇਖੋ, ਸਕੂਲ ਦੀ ਪ੍ਰਿੰਸੀਪਲ ਨੇ ਜੁਗਲ ਪ੍ਰਸਾਦ ਨੂੰ ਵਧਾਈ ਕਿਉਂ ਦਿੱਤੀ? ਜਦੋਂ ਇੱਕ ਮਹੀਨੇ ਬਾਅਦ ਇਮਤਿਹਾਨ ਹੋਇਆ ਤਾਂ ਜੁਗਲ ਪ੍ਰਸਾਦ ਦਾ ਪੁੱਤਰ ਜੋਤੀ ਇਮਤਿਹਾਨ ਵਿੱਚ ਸਾਰੇ ਜਮਾਤੀਆਂ ਨਾਲ ਅੱਵਲ ਰਿਹਾ, ਜਿਸ ਕਰਕੇ ਪ੍ਰਿੰਸੀਪਲ ਨੇ ਜੁਗਲ ਪ੍ਰਸਾਦ ਨੂੰ ਇਹੋ ਜਿਹੇ ਹੋਣਹਾਰ ਪੁੱਤਰ ਹੋਣ ਦਾ ਮਾਣ ਤੇ ਵਧਾਈ ਦਿੱਤੀ। ਠੀਕ ਹੈ, ਅੱਗੇ ਆ ਗਿਆ ਸਟੂਡੈਂਟ 3 ਨੰਬਰ ਕੁਐਸਚਨ, ਇਹ ਮੇਰੇ ਨਾਲ ਜਾਏਗਾ ਐਨੇ ਵੱਡੇ ਮੰਤਰੀ ਕੋਲ, ਮੈਂ ਸਦਕੇ ਜਾਵਾਂ। ਜੋਤੀ ਦੀ ਮਾਂ ਇਹਨਾਂ ਸ਼ਬਦਾਂ ਤੋਂ ਕੀ ਭਾਵ ਸੀ? ਤਾਂ ਦੇਖੋ, ਜੋਤੀ ਦੀ ਮਾਂ ਇਹਨਾਂ ਸ਼ਬਦਾਂ ਤੋਂ ਭਾਵ ਉਹ ਬਹੁਤ ਖੁਸ਼ ਸੀ, ਉਸ ਦਾ ਪੁੱਤਰ ਬੜਾ ਲਾਇਕ ਅਤੇ ਹੋਣਹਾਰ ਹੈ ਜੋ ਵੱਡੇ ਪ੍ਰਾਂਤ ਦੇ ਮੰਤਰੀ ਦੇ ਗਲ ਵਿੱਚ ਹਾਰ ਪਾਵੇਗਾ। ਇਸ ਲਈ ਇਸ ਗੱਲ ਲਈ ਆਪਣੇ ਪੁੱਤਰ ਤੋਂ ਕੁਰਬਾਨ ਜਾਂਦੀ ਹੈ, ਉਸ ਉੱਤੇ ਮਾਣ ਕਰਦੀ ਹੈ। ਅੱਗੇ 4 ਨੰਬਰ ਕੁਐਸਚਨ, ਜੁਗਲ ਪ੍ਰਸਾਦ ਦੀ ਸੋਚ ਅਨੁਸਾਰ ਘੱਟ ਆਮਦਨ ਹੁੰਦਿਆਂ ਉਸ ਦੀ ਪਤਨੀ ਘਰ ਦਾ ਗੁਜ਼ਾਰਾ ਕਿਵੇਂ ਤੋਰਦੀ ਸੀ? ਜੁਗਲ ਪ੍ਰਸਾਦ ਦੀ ਸੋਚ ਅਨੁਸਾਰ ਘੱਟ ਆਮਦਨ ਹੁੰਦਿਆਂ ਵੀ ਉਸ ਦੀ ਪਤਨੀ 150 ਰੁਪਏ ਵਿੱਚ ਪੰਜ ਬੱਚਿਆਂ ਨੂੰ ਪਾਲ ਰਹੀ ਸੀ।
ਉਹ ਉਸ ਨੂੰ ਬੱਚਿਆਂ ਦੀਆਂ ਬੁਗਨੀਆਂ ਵਿੱਚੋਂ ਪੈਸੇ ਇਕੱਠੇ ਦੇਖ ਕੇ ਸੋਚਦਾ ਕਿ ਕਿਸ ਤਰ੍ਹਾਂ ਉਹ ਯਤਨ ਕਰ ਰਹੀ ਹੈ ਉਸ ਦਾ ਬੱਚਾ ਸਕੂਲ ਵਾਲਿਆਂ ਦੀ ਇੱਛਾ ਅਨੁਸਾਰ ਨਾਗਰਿਕ ਸਭਾ ਦੁਆਰਾ ਐਤਵਾਰ ਨੂੰ ਹੋਣ ਵਾਲੇ ਸਮਾਗਮ ਵਿੱਚ ਸ਼ਾਮਲ ਹੋ ਸਕੇ। ਤਾਂ ਅੱਗੇ ਆ ਗਿਆ ਆਪਣਾ 5 ਨੰਬਰ ਕੁਐਸਚਨ ਦੇਖੋ, ਤ੍ਰਿਕਾਲਾਂ ਨੂੰ ਸਾਰਾ ਟੱਬਰ ਕਿਸ ਗੱਲ ਦਾ ਇੰਤਜ਼ਾਰ ਕਰ ਰਿਹਾ ਸੀ? ਤਾਂ ਦੇਖੋ, ਤ੍ਰਿਕਾਲਾਂ ਨੂੰ ਜੁਗਲ ਪ੍ਰਸਾਦ ਦਾ ਸਾਰਾ ਪਰਿਵਾਰ ਜੋਤੀ ਦੇ ਸਮਾਗਮ ਵਿੱਚੋਂ ਵਾਪਸ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ, ਜੋ ਉਸ ਦੇ ਮੂੰਹੋਂ ਸਮਾਗਮ ਵਿੱਚੋਂ ਪ੍ਰਾਪਤ ਹੋਏ ਮਾਣ ਨੂੰ ਵਿਸਥਾਰ ਨਾਲ ਸੁਣ ਸਕਣ। ਤਾਂ ਅੱਗੇ ਹੈਗਾ 6 ਨੰਬਰ ਕੁਐਸਚਨ ਦੇਖੋ, ਡਸਕੁਰੇ ਭਰ ਰਹੇ ਜੋਤੀ ਬਾਰੇ ਸਕੂਲ ਦੀ ਪ੍ਰਿੰਸੀਪਲ ਜੁਗਲ ਪ੍ਰਸਾਦ ਨੂੰ ਕੀ ਕਹਿੰਦੀ ਹੈ? ਡਸਕਰੇ ਭਰ ਰਹੇ ਜੋਤੀ ਬਾਰੇ ਸਕੂਲ ਦੀ ਪ੍ਰਿੰਸੀਪਲ ਅਫਸੋਸ ਪ੍ਰਗਟ ਕਰਦੇ ਹੋਏ ਕਹਿੰਦੀ, ਜੁਗਲ ਪ੍ਰਸਾਦ ਨੂੰ ਦੱਸਦੀ ਹੈ ਕਿ ਉਸ ਦੇ ਪੁੱਤਰ ਨੂੰ ਮੰਤਰੀ ਜੀ ਨੂੰ ਹਾਰ ਪਾਉਣ ਦਾ ਮਾਣ ਨਹੀਂ ਮਿਲ ਸਕਿਆ, ਕਿਉਂਕਿ ਸੇਠ ਲਖਪਤ ਰਾਏ ਨੇ ਉਹਨਾਂ ਦੇ ਚੇਅਰਮੈਨ ਨੂੰ ਕਹਿ ਕੇ ਜੋਤੀ ਦੀ ਥਾਂ ਆਪਣੇ ਪੁੱਤਰ ਦਾ ਨਾਮ ਬਦਲਵਾ ਲਿਆ ਸੀ। ਠੀਕ ਹੈ, ਅੱਗੇ ਦੇਖੋ 7 ਨੰਬਰ, ਅੱਜ ਉਸ ਮੰਤਰੀ ਦਾ ਜਨਮ ਨਹੀਂ, ਮੇਰਾ ਜਨਮ ਦਿਨ ਹੈ। ਜੁਗਲ ਪ੍ਰਸਾਦ ਨੇ ਇਸ ਗੱਲ ਦੇ ਕਿਸ ਸੰਦਰਭ ਵਿੱਚ ਕਹੀ? ਦੇਖੋ, ਜੁਗਲ ਪ੍ਰਸਾਦ ਨੇ ਡਸਕਰੇ ਭਰੇ ਜੋਤੀ ਨੂੰ ਦੇਖ ਕੇ ਪ੍ਰਿੰਸੀਪਲ ਦੇ ਮੂੰਹੋਂ ਸਾਰਾ ਹਾਲ ਸੁਣ ਕੇ ਗੁੱਸੇ ਵਿੱਚ ਆ ਕੇ ਇਹ ਕਿਹਾ, ਕਿਉਂਕਿ ਉਸ ਨੂੰ ਅੱਜ ਮਹਿਸੂਸ ਹੋਇਆ ਕਿ ਉਸ ਨੂੰ ਦਲੇਰੀ ਅਤੇ ਹਿੰਮਤ ਕਰਕੇ ਅਜਿਹੇ ਅਮੀਰ ਲੋਕਾਂ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਜੋ ਗਰੀਬਾਂ ਦੀਆਂ ਸੱਧਰਾਂ ਅਤੇ ਉਮੀਦਾਂ ਉਮੰਗਾਂ ਨੂੰ ਲਿਤਾੜਦੇ ਹਨ। ਇਸ ਲਈ ਉਹ ਆਪਣੇ ਅੰਦਰ ਪੈਦਾ ਹੋਈ ਹਿੰਮਤ ਅਤੇ ਦਲੇਰੀ ਲਈ ਆਪਣਾ ਜਨਮ ਦਿਨ ਕਹਿੰਦਾ ਹੈ। ਠੀਕ ਹੈ, ਤਾਂ ਉਸ ਤੋਂ ਬਾਅਦ ਆ ਗਏ ਸਟੂਡੈਂਟ ਆਪਣੇ ਵਸਤੂ ਨਿਸ਼ਿਸ਼ਟ ਪ੍ਰਸ਼ਨ। ਠੀਕ ਹੈ, ਚਲੋ ਇਹਨੂੰ ਕਰਦੇ ਹਾਂ ਆਪਾਂ। ਤਾਂ ਇਹਦੇ 'ਚ ਫਸਟ ਕੁਐਸਚਨ ਦੇਖੋ, ਜਨਮ ਦਿਨ ਕਹਾਣੀ ਦਾ ਲੇਖਕ ਕੌਣ ਹੈ? ਜਸਵਿੰਦਰ ਸਿੰਘ ਉੱਪਲ। ਓਕੇ, ਅੱਗੇ ਦੇਖੋ 2 ਨੰਬਰ ਕੁਐਸਚਨ, ਜੁਗਲ ਪ੍ਰਸਾਦ ਦੀ ਤਨਖਾਹ ਕਿੰਨੀ ਸੀ? 5 ਰੁਪਏ। ਜੁਗਲ ਪ੍ਰਸਾਦ ਦੇ ਸਭ ਤੋਂ ਛੋਟੇ ਲੜਕੇ ਦਾ ਨਾਂ ਜੋਤੀ। ਜੁਗਲ ਪ੍ਰਸਾਦ ਜੋਤੀ ਨੂੰ ਕੀ ਬਣਾਉਣਾ ਚਾਹੁੰਦਾ ਸੀ? ਚੰਗਾ ਅਤੇ ਵੱਡਾ ਅਫਸਰ। ਠੀਕ ਹੈ, ਅੱਗੇ ਆ ਗਿਆ ਸਟੂਡੈਂਟ 5 ਨੰਬਰ ਕੁਐਸਚਨ ਦੇਖੋ, ਜੁਗਲ ਪ੍ਰਸਾਦ ਦੀ ਪਤਨੀ ਦਾ ਨਾਂ ਦੇਵਕੀ। ਮੰਤਰੀ ਜਵਾਲਾ ਪ੍ਰਸਾਦ ਦਾ ਜਨਮ ਦਿਨ ਕੌਣ ਮਨਾ ਰਿਹਾ ਸੀ? ਨਾਗਰਿਕ ਸਭਾ। ਜੋਤੀ ਕਿਹੜੀ ਜਮਾਤ ਵਿੱਚ ਪੜ੍ਹਦਾ ਸੀ? KG ਵਿੱਚ। ਜੋਤੀ ਕਿਸ ਗੱਲ ਕਰਕੇ ਮੰਤਰੀ ਦੇ ਹਾਰ ਪਾਉਣ ਲਈ ਚੁਣਿਆ ਗਿਆ ਸੀ? ਲਾਇਕ ਹੋਣ ਕਰਕੇ। ਜੁਗਲ ਪ੍ਰਸਾਦ ਦੇ ਦੇਵਕੀ ਦੇ ਕਿੰਨੇ ਬੱਚੇ ਸਨ? 5। ਦੇਵਕੀ ਨੇ ਜੋਤੀ ਲਈ ਚਿੱਟੀ ਕਮੀਜ਼ ਵਿੱਚ ਕੱਪੜੇ ਤੋਂ ਤਿਆਰ ਕੀਤੀ ਇੱਕ ਪੁਰਾਣੀ ਚਿੱਟੀ ਚਾਦਰ ਤੋਂ। ਜੋਤੀ ਦੁਆਰਾ ਮੰਤਰੀ ਨੂੰ ਹਾਰ ਪਾਉਣ ਵਾਲਾ ਸਮਾਗਮ ਕਿਸ ਦਿਨ ਸੀ? ਐਤਵਾਰ ਨੂੰ।
ਤਾਂ ਅੱਗੇ ਆ ਗਿਆ ਸਟੂਡੈਂਟ ਆਪਣਾ ਕੁਐਸਚਨ 12 ਨੰਬਰ ਦੇਖੋ, ਕਿਸ ਨੇ ਮੰਤਰੀ ਦੇ ਹਾਰ ਪਾਉਣ ਲਈ ਜੋਤੀ ਦੀ ਥਾਂ ਆਪਣੇ ਪੁੱਤਰ ਦਾ ਨਾਮ ਬਦਲਵਾ ਲਿਆ? ਸੇਠ ਲਖਪਤ ਰਾਏ। ਜੋਤੀ ਦੇ ਹੱਕ ਵਿੱਚ ਖੋਹੇ ਜਾਣ ਮਗਰੋਂ ਜੁਗਲ ਪ੍ਰਸਾਦ ਨੂੰ ਆਪਣੇ ਅੰਦਰ ਕਿਸ ਚੀਜ਼ ਦਾ ਜਨਮ ਪ੍ਰਤੀਤ ਹੋਇਆ? ਜੁਆਰ ਤੇ ਦਲੇਰੀ ਦਾ। ਅੱਗੇ 14 ਨੰਬਰ, ਜਨਮ ਦਿਨ ਕਹਾਣੀ ਦਾ ਅੰਤ ਕਿਹੋ ਜਿਹਾ ਸੀ? ਤਾਂ ਇਹ ਸੀ ਸਟੂਡੈਂਟ ਦੁੱਖ ਭਰਿਆ। ਤਾਂ ਇਹ ਸੀ ਸਟੂਡੈਂਟ ਆਪਣੀ ਕਹਾਣੀ ਕਲਾਸ ਨੌਵੀਂ ਦੀ ਜੋ ਆਪਾਂ ਡਿਸਕਸ ਕੀਤੀ ਹੈ, ਠੀਕ ਹੈ। ਤਾਂ ਕਲਾਸ ਕਿੱਦਾਂ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ, ਠੀਕ ਹੈ, ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦੇਣਾ। ਤਾਂ ਮਿਲਦੇ ਹਾਂ ਸਟੂਡੈਂਟ ਜਲਦ ਹੀ ਨੈਕਸਟ ਕਲਾਸ ਦੇ ਵਿੱਚ, ਨੈਕਸਟ ਲੈਸਨ ਦੇ ਵਿੱਚ ਤੁਹਾਡੇ ਨਾਲ, ਠੀਕ ਹੈ। ਤਾਂ thanks for watching video and all the best.